ਉਹ ਲਾਅ ਦੀ ਪੜ੍ਹਾਈ ਕੀਤੀ। ਬਾਕੀ ਵੀ ਆ ਸਾਰੇ ਕੇ ਸਾਰੇ ਉੱਦਾਂ ਪੜ੍ਹੇ ਲਿਖੇ ਵੀ ਹੈ ਤੇ ਆਪਣਾ ਇਹ ਪੜ੍ਹੇ ਲਿਖੇ ਹੋ ਕੇ ਅ, ਪੂਰਾ ਪੂਰਾ ਕਿ ਇਹ ਖਾਲੀ Khanna ਵਿਖੇ ਨਹੀਂ, Khanna ਵਿਖੇ ਵੀ ਇਹਨਾਂ ਦੇ ਦੋ ਜੋ ਸਾਥੀ ਹੈ, ਜੱਗੀ ਹੈਗਾ ਤੇ ਦੂਜਾ ਇਹਨਾਂ ਦਾ ਜੋ ਮੁਹੰਮਦ ਯਾਸੀਨ ਹੈ, ਇਹਨਾਂ ਉਹ ਅ, ਚੰਗੇੜਾ ਮਲੌਦ ਵਿਖੇ ਇੱਕ ਪੈਟਰੋਲ ਪੰਪ ਤੋਂ ਖੋਹ ਤੇ ਇੱਕ ਲੱਖ ਸੱਠ ਹਜ਼ਾਰ ਦੇ ਜੋ ਇਹਨਾਂ ਨੇ ਲੁੱਟ ਕੀਤੀ ਸੀਗੀ, ਉਹ ਅ, ਉਹਦੇ ਵਿੱਚੋਂ ਇੱਕ ਲੱਖ ਅਠੱਤੀ ਹਜ਼ਾਰ ਰਿਕਵਰ। ਤੇ ਤੀਜੀ ਅ, ਜੋ ਅ, ਵਾਰਦਾਤ ਹੈਗੀ ਅ, ਅਠਾਸੀ ਪਚਵੰਜਾ, ਆ ਗੱਡੀ ਨੂੰ ਨਾਕੇ 'ਤੇ ਅ, ਰੋਕਿਆ ਗਿਆ ਸੀਗਾ ਤੇ ਜਦੋਂ ਇਹਦੀ ਸਰਚ ਕੀਤੀ ਗਈ ਸੀਗੀ ਮੁੱਢਲੀ search
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਆ ਆ ਜੀ, ਆ, ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਅ, ਪੰਜਾਬ ਅ, ਪੁਲਿਸ ਨੇ ਇੱਕ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਛੇੜੀ ਹੋਈ ਹੈ, ਜਿਹਦੇ ਅੰਦਰ ਪੁਲਿਸ ਵੱਖਰੇ ਵੱਖਰੇ ਥਾਵਾਂ ਤੇ ਨਾਕਾਬੰਦੀ ਵੀ ਕਰਦੀ ਹੈ, ਚੈਕਿੰਗ ਵਗੈਰਾ ਵੀ ਕਰਦੇ ਰਹਿੰਦੀ ਤੇ ਸਰਚ ਆਪਰੇਸ਼ਨਸ ਵੀ ਕਰਦੇ ਰਹਿੰਦੀ ਹੈ। ਇਹਦੇ ਅੰਡਰ ਹੀ ਅ, ਹੈਡੋ ਚੌਕੀ ਦੇ ਨੇੜੇ ਅ, ਪੱਚੀ ਅ, ਅਪ੍ਰੈਲ ਅ, ਨੂੰ ਇੱਕ ਨਾਕਾ ਲਾਇਆ ਗਿਆ ਸੀਗਾ। ਨਾਕੇ ਤੇ ਇੱਕ ਸ਼ੱਕੀ ਗੱਡੀ ਆਂਦੀ ਹੋਈ ਦਿਖੀ ਤੇ ਅ, ਉੱਥੇ ਫਿਰ ਉਹਨੂੰ ਰੋਕ ਕੇ ਜਦੋਂ ਉਹਦੀ ਚੈਕਿੰਗ ਕੀਤੀ ਗਈ ਤੇ ਅ, ਉਹਦੇ ਅੰਦਰ ਚਾਰ ਵਿਅਕਤੀ ਸੀਗੇ, ਜਿਨ੍ਹਾਂ ਨੇ ਆਪਣੀ ਅ, ਜੋ ਪਹਿਚਾਨ ਹੈ ਉਹ ਇੱਕ ਜਗਪ੍ਰੀਤ ਸਿੰਘ ਅ, ਉਰਫ ਜੱਗੀ ਤੇ ਉਹਦੇ ਨਾਲ ਦੇ ਸਾਥੀ ਅ, ਇੱਕ ਜੱਜ ਸਿੰਘ ਸੀਗਾ, ਇੱਕ ਗੁਰਸੇਵਕ ਸਿੰਘ ਤੇ ਇੱਕ ਜਗਰੂਪ ਸਿੰਘ। ਇਹਨਾਂ ਦੇ ਕੋਲੋਂ ਅ, ਜਦੋਂ ਸਰਚ ਕੀਤੀ ਗਈ ਤੇ ਗੱਡੀ ਤੋਂ ਦਸ ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਇਹਨਾਂ ਦੀ ਜੋ ਮੁੱਢਲੀ ਪੁੱਛਗਿੱਛ ਦੇ ਵਿੱਚ ਆਹ ਗੱਲ ਸਾਹਮਣੇ ਆਈ ਕਿ ਅ, ਇਹ ਜੋ ਗਰੁੱਪ ਸੀਗਾ, ਇਹ ਅੰਮ੍ਰਿਤਸਰ ਔਰ ਮੋਗਾ ਤੇ ਫਿਰੋਜ਼ਪੁਰ ਇਹਨਾਂ ਥਾਵਾਂ ਤੋਂ ਡਰੱਗ ਵਗੈਰਾ ਦੀ ਤਸਕਰੀ ਕਰਦੇ ਸੀਗੇ ਤੇ ਮੋਹਾਲੀ ਔਰ ਇਨ ਅ, ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਵਿੱਚ ਜਿੰਨੇ ਵੀ ਥਾਵਾਂ 'ਚ ਸਪਲਾਈ ਵਗੈਰਾ ਕਰਨੀ ਹੁੰਦੀ ਸੀਗੀ, ਐਜ਼ ਪਰ ਡਿਮਾਂਡ ਸਪਲਾਈ ਵਗੈਰਾ ਕਰਦੇ ਸੀਗੇ। ਫਿਰ ਫਿਰ ਅੱਗੇ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤਾਂ ਜਗਪ੍ਰੀਤ ਸਿੰਘ ਉਰਫ ਜੱਗੀ, ਉਸ ਦੇ ਕੋਲੋਂ ਇੱਕ ਬੱਤੀ ਬੋਰ ਦਾ ਪਿਸਟਲ ਉਹ ਵੀ ਰਿਕਵਰ ਹੋਇਆ। ਇਹਦੇ ਨਾਲ ਨਾਲ ਫਿਰ ਇਹਨੇ ਆਗੇ ਹੋਰ ਵੀ ਆਪਣੇ ਸਾਥੀਆਂ ਦਾ ਨਾਂ ਦੱਸਿਆ, ਜਿਨ੍ਹਾਂ ਦੇ ਵਿੱਚੋਂ ਜੋ ਮੇਨ ਸੀਗੇ, ਜੋ ਇਸ ਪੂਰੇ ਗੈਂਗ ਦੇ ਸਰਗਨਾ ਕਹਿ ਸਕਦੇ ਅਸੀਂ, ਉਹ ਇੱਕ ਤਾਂ ਗੁਰਲਾਲ ਸਿੰਘ ਹੈਗਾ ਤੇ ਇੱਕ ਹਰਦੀਪ ਸਿੰਘ ਉਰਫ ਦੀਪਾ ਹੈ। ਆ ਦੋਨੋਂ ਹੀ ਅ, ਜੋ ਵਿਅਕਤੀ ਹੈ, ਇਹ ਪ੍ਰੈਜ਼ੈਂਟਲੀ ਫਰੀਦਕੋਟ ਜੇਲ੍ਹ ਦੇ ਵਿੱਚ ਬੰਦ ਹੈ ਤੇ ਬਾਕੀ ਵੀ ਇਹਨਾਂ ਦੇ ਉੱਪਰ ਹੋਰ ਵੀ ਐਨਡੀਪੀਐਸ ਦੇ ਪਰਚੇ। ਇਹਨਾਂ ਨੂੰ ਵੀ ਫਿਰ ਪੁੱਛ ਅ, ਪੁੱਛਗਿੱਛ ਦੇ ਲਈ ਨੋਮੀਨੇਟ ਕਰਕੇ ਐਜ਼ ਐਨ ਅਕਿਊਜ਼ਡ ਇਸ ਕੇਸ ਦੇ ਵਿੱਚ ਅਰੈਸਟ ਵੀ ਕੀਤਾ ਗਿਆ, ਇਹਨਾਂ ਦੀ ਪੁੱਛਗਿੱਛ ਕੀਤੀ ਗਈ। ਅੱਗੇ ਜਦੋਂ ਪੁੱਛਗਿੱਛ ਅ, ਹੋਰ ਅੱਗੇ ਵਧੀ ਇਨਵੈਸਟੀਗੇਸ਼ਨ, ਤੋਂ ਹੋਰ ਵੀ ਇਹਨਾਂ ਦੇ ਸਾਥੀਆਂ ਦਾ ਨਾਂ ਸਾਹਮਣੇ ਆਇਆ, ਜਿਨ੍ਹਾਂ ਦੇ ਵਿੱਚੋਂ ਮੁੱਖ ਜੋ ਹੈ ਇੱਕ ਤਨੂ ਨਾਂ ਦੀ ਕੁੜੀ ਹੈ, ਅ, ਜੋ ਇਹਨਾਂ ਦਾ ਮੇਨ ਫਾਈਨੈਂਸ਼ੀਅਲ ਡੀਲਿੰਗ ਕਰਦੀ ਸੀਗੀ। ਉਹਦੇ ਅਕਾਊਂਟ ਦੇ ਵਿੱਚ ਹੀ ਸਾਰਾ ਜੋ ਡਰੱਗ ਮਨੀ ਹੈ ਉਹ ਜਾਂਦਾ ਸੀਗਾ ਤੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਤੱਕ ਹੁਣ ਤੱਕ ਜੋ ਸਾ- ਅ, ਸਾਡੇ ਸਾਹਮਣੇ ਆਇਆ, ਉਹ ਇਹ- ਉਹਦੇ ਅਕਾਊਂਟ ਦੇ ਵਿੱਚ ਪੰਜ ਤੋਂ ਲੈ ਕੇ ਦਸ ਲੱਖ ਪਰ ਮੰਥ ਡਰੱਗ ਮਨੀ ਆਂਦਾ ਸੀਗਾ, ਜੋ ਅ, ਜਿੰਨੇ ਵੀ ਡਰੱਗ ਦੇ ਅ, ਥੱਲੇ ਵਾਲੇ ਜੋ ਐਡਿਕਟਸ ਵਗੈਰਾ ਜਿਨ੍ਹਾਂ ਨੂੰ ਸੇਲ ਕਰਦੇ ਸੀਗੇ, ਗੂਗਲ ਪੇ ਕੇ ਰਾਹੀਂ ਇਹਦੇ ਅ, ਇਹਦੇ ਅਕਾਊਂਟ ਦੇ ਵਿੱਚ ਆਂਦੇ ਸੀਗੇ। ਇਹਦੇ ਨਾਲ ਨਾਲ ਇਹਨਾਂ ਦੇ ਹੋਰ ਤਿੰਨ ਸਾਥੀ, ਇੱਕ ਪ੍ਰਕਾਸ਼ ਨਾਂ ਦਾ ਵਿਅਕਤੀ ਜਿਹੜਾ ਕਿ ਅ, ਪਿਛ ਜਿਹਦੀ ਪਿਛੋਕੜ ਯੂਪੀ ਦੀ ਹੈ, ਇਹਨਾਂ ਦਾ ਡਰਾਈਵਰ ਹੈਗਾ। ਇਹਦੇ ਨਾਲ ਨਾਲ ਇੱਕ ਮੁਹੰਮਦ ਯਾਸੀਨ ਤੇ ਅ, ਇਹਨਾਂ ਦੀ ਇੱਕ ਹੋਰ ਸਾਥੀ ਅ, ਵੰਸ਼ਿਕਾ ਉਰਫ ਮਹਿਕ, ਆ ਵੀ ਇਹਨਾਂ ਦੇ ਚਾਰ ਸਾਥੀ ਇਹਨਾਂ ਦੇ ਗੈਂਗ ਦੇ ਨਾਲ ਸੀਗੇ। ਇਹ ਪੂਰਾ ਕਾ ਪੂਰਾ ਜੋ ਇੱਕ ਗੈਂਗ ਹੈਗਾ, ਇਹ ਪੈਨ ਪੰਜਾਬ ਹੀ ਵਰਕ ਕਰ ਰਿਹਾ ਸੀਗਾ। ਇਹਨਾਂ ਨੇ ਬੜੀ ਸਾਰੀ ਪ੍ਰਾਪਰਟੀਆਂ ਵਗੈਰਾ ਬਣਾ ਰੱਖੀ ਹੈ। ਜਿਹੜੀ ਕਿ ਗੱਡੀ ਇਹਨਾਂ ਤੋਂ ਬਰਾਮਦ ਹੋਈ ਫੋਰਚੂਨਰ ਕਾਰ, ਉਹ ਜਗ- ਅ, ਜੱਗੀ ਨੇ ਕੈਸ਼ ਪੇ ਬਾਏ ਕੀਤੀ ਸੀ ਕੁਝ ਟਾਈਮ ਪਹਿਲਾਂ ਹੀ, ਜਿਹੜਾ ਪੂਰਾ ਕਾ ਪੂਰਾ ਕੈਸ਼ ਡਰੱਗ ਮਨੀ ਹੈ, ਡਰੱਗ ਤਸਕਰੀ ਤੇ ਸਪਲਾਈ ਦੇ ਨਾਲ ਇਹਨਾਂ ਨੇ ਅਰਨ ਕੀਤਾ ਸੀਗਾ। ਇਹਦੇ ਨਾਲ ਨਾਲ ਇੱਕ ਸਵਿਫਟ ਕਾਰ ਵੀ ਇਹਨਾਂ ਦੇ ਕੋਲੋਂ ਬਰਾਮਦ ਹੋਈ ਹੈ ਤੇ ਹੋਰ ਵੀ ਇਹਨਾਂ ਦੇ ਕਹਿਣ ਮੁਤਾਬਿਕ ਇਹਨਾਂ ਦੇ ਕੋਲ ਦੋ ਖਰੜ ਵਿਖੇ ਦੋ ਫਲੈਟਸ ਵੀ ਹੈ, ਜਿੱਥੇ ਇਹ ਪੂਰਾ ਕਾ ਪੂਰਾ ਗਰੁੱਪ ਰਹਿੰਦਾ ਸੀਗਾ ਤੇ ਮੋਗਾ, ਫਿਰੋਜ਼ਪੁਰ ਤੇ ਆ ਮੋਹਾਲੀ ਵਾਲੇ ਜੋ ਫਲੈਟਸ ਹੈ, ਇੱਥੇ ਸਵਿਚ ਕਰਦੇ ਰਹਿੰਦੇ ਸੀਗੇ, ਆਪਣੀ ਪੂਰੀ ਪੂਰੀ ਤਸਕਰੀ ਕਰ ਰਹੇ ਸੀਗੇ। ਤੇ ਅ, ਇਹਦੇ ਨਾਲ ਨਾਲ ਹੋਰ ਵੀ ਇਹਨਾਂ ਨੇ ਜੋ ਵੀ ਪ੍ਰਾਪਰਟੀਆਂ ਵਗੈਰਾ ਅ, ਇਕੱਠੀ ਕੀਤੀ ਹੋਏਗੀ, ਇਹਦੇ ਰਿਗਾਰਡਿੰਗ ਅਸੀਂ ਕੰਸਰਨਡ ਐਸਐਸਪੀਜ਼ ਨੂੰ ਵੀ ਚਿੱਠੀ ਲਿਖ ਰਹੇ ਹਾਂ, ਕਿਉਂਕਿ ਇਹ ਇੱਕ ਖਾਲੀ ਅ, ਅ, Khanna ਦੇ ਅ, ਵਿੱਚ ਹੀ ਤਸਕਰੀ ਨਹੀਂ ਕਰ ਰਹੇ ਸੀਗੇ। ਇਹ ਮਲਟੀਪਲ ਡਿਸਟ੍ਰਿਕਟਸ ਦੇ ਵਿੱਚ ਇੱਕ ਪੈਨ ਪੰਜਾਬ ਦਾ ਇੱਕ ਗੈਂਗ ਸੀਗਾ, ਇੱਕ ਅ, ਵੱਡੇ ਡਰੱਗ ਸਮਗਲਰਾਂ ਦਾ ਗੈਂਗ ਸੀਗਾ। ਇਹਦੇ ਨਾਲ ਨਾਲ ਅੱਗੇ ਹੋਰ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇੱਕ ਅੰਮ੍ਰਿਤਸਰ ਦਾ ਵਾਸੀ ਅ, ਅ, ਲਵਪ੍ਰੀਤ ਸਿੰਘ ਉਰਫ ਐਲਪੀ, ਉਹ ਵੀ ਅ, ਉਹ ਉਹਦੀ ਵੀ ਸ਼ਮੂਲੀਅਤ ਸਾਹਮਣੇ ਆਈ ਹੈ। ਉਹਦੇ ਉੱਪਰ ਇੱਕ ਅ, ਅ, ਪਰਚਾ ਵੀ ਹੈਗਾ ਅ, ਅੰਮ੍ਰਿਤਸਰ ਵਿਖੇ ਤੇ ਸਾਰੇ ਕੇ ਸਾਰੇ ਜੋ ਗੈਂਗ ਮੈਂਬਰਸ ਹੈ, ਇਹਨਾਂ ਦੇ ਉੱਪਰ ਮਲਟੀਪਲ ਐਫ ਆਈ ਆਰਸ ਵੀ ਹੈ। ਕੁਝ ਇਹਨਾਂ ਦੇ ਨਵੇਂ ਸਾਥੀ ਅ, ਸੀਗੇ, ਉਹਨਾਂ ਦੇ ਉੱਪਰ ਹਜੇ ਕੋਈ ਐਫ ਆਈ ਆਰ ਨਹੀਂ ਸੀਗੀ ਪੁਰਾਣੀ, ਬਟ ਇਸ ਵਾਲੀ ਐਫ ਆਈ ਆਰ ਦੇ ਵਿੱਚ ਉਹ ਵੀ ਇਹਨਾਂ ਦੇ ਸਾਥੀ ਨੋਮੀਨੇਟ ਕੀਤੇ ਗਏ ਤੇ ਉਹਨਾਂ ਦੀ ਅਰੈਸਟ ਹੋਈ। ਟੋਟਲ ਹੁਣ ਤੱਕ ਗਿਆਰਾਂ ਪਰਸਨ ਦੀ ਅਰੈਸਟ ਹੋ ਚੁੱਕੀ ਹੈ। ਅੱਗੇ ਹੋਰ ਵੀ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਉਮੀਦ ਹੈਗੀ ਕਿ ਹੋਰ ਵੀ ਵੱਡੇ ਵੱਡੇ ਨਾਂ ਇਸ ਕੇਸ ਦੇ ਵਿੱਚ ਆ ਸਕਦੇ ਹੈ ਬਾਹਰ। ਅਸੀਂ ਕੰਸਰਨਡ ਐਸਐਸਪੀਜ਼ ਦੇ ਨਾਲ ਵੀ ਰਾਬਤਾ ਰੱਖਾਂਗੇ ਤਾਂ ਕਿ ਹੋਰ ਵੀ ਇਹਨਾਂ ਦਾ ਜੋ ਪੂਰਾ ਕਾ ਪੂਰਾ ਇੱਕ ਅ, ਪੰਜਾਬ ਵਿਖੇ ਇਹਨਾਂ ਨੇ ਪੂਰਾ ਗੈਂਗ ਆਪਣਾ ਚਲਾਇਆ ਹੋਇਆ ਸੀਗਾ, ਉਹਦਾ ਅਸੀਂ ਪਰਦਾਫਾਸ਼ ਕਰ ਸਕੇ। ਇਨ ਗਿਆਰਾਂ ਦੇ ਨਾਲ ਕਾਫੀ ਹੱਦ ਤੱਕ ਅਸੀਂ ਪਰਦਾਫਾਸ਼ ਕਰ ਚੁੱਕੇ। ਅੱਗੇ ਮੈਨੂੰ ਲੱਗਦਾ ਹੋਰ ਵੀ ਬੰਦਿਆਂ ਦੇ ਨਾਂ ਆ ਸਕਦੇ ਹੈ।
ਜਿਹੜੇ ਇਹਨਾਂ ਫੀਮੇਲ ਲੜਕੀਆਂ ਸੀਗੀਆਂ, ਕਿੱਥੇ ਰਹਿਣ ਵਾਲੀ ਸੀ, ਕਿੰਨੀ ਬੈਕਗ੍ਰਾਉਂਡ ਹੈ, ਕੀ ਕੁਆਲੀਫਿਕੇਸ਼ਨ ਉਹਨਾਂ ਦੀ?
ਇੱਕ ਅ, ਜੋ ਤਨੂ ਨਾਂ ਦੀ ਕੁੜੀ ਹੈਗੀ, ਉਹ ਮੋਗੇ ਦੀ ਰਹਿਣ ਵਾਲੀ ਹੈਗੀ ਤੇ ਉਹ ਮੋਹਾਲੀ ਤੇ ਮੋਗਾ ਦੇ ਵਿੱਚ ਸਵਿਚ ਕਰਦੀ ਰਹਿੰਦੀ ਸੀਗੀ। ਉਹ ਇਹਨਾਂ ਦੀ ਮੇਨ ਫਾਈਨੈਂਸ਼ੀਅਲ ਡੀਲਰ ਹੈਗੀ। ਅ, ਉਹਦੇ ਨਾਲ ਜੋ ਮੁਹੰਮਦ ਯਾਸੀਨ ਅ, ਔਰ ਇੱਕ ਮਹਿਕ ਹੈਗੀ, ਇਹਨਾਂ ਦੀ ਪਿਛੋਕੜ ਯੂਪੀ ਦੀ ਹੈ ਅ, ਤੇ ਇਹਨਾਂ ਦੇ ਨਾਲ ਇੱਕ ਜੋ ਪ੍ਰਕਾਸ਼ ਪਰਸਨ ਹੈ, ਉਹ ਵੀ ਪਿਛੋਕੜ ਉਹਦੀ ਯੂਪੀ ਦੀ ਹੈ। ਇਹ ਸਾਰੇ ਕੇ ਸਾਰੇ ਗੈਂਗ ਦੇ ਮੈਂਬਰਸ ਨੇ, ਕਾਫੀ ਚਿਰ ਤੋਂ ਇਕੱਠੇ ਕੰਮ ਕਰ ਰਹੇ।
ਮੈਡਮ, ਕੈਸ਼ ਕਿੰਨਾ ਫੜਿਆ ਗਿਆ ਇਹਨਾਂ ਕੋਲੋਂ?
ਮੈਮ, ਏਜ ਕਿੰਨੀ ਸੀ ਇਹਨਾਂ ਦੀ?
ਕੈਸ਼ ਇਹਨਾਂ ਦੇ ਕੋਲੋਂ ਦੋ ਲੱਖ ਡਰੱਗ ਮਨੀ ਹਜੇ ਤੱਕ ਫੜੀ ਗਈ। ਅੱਗੇ ਵੀ ਸਾਨੂੰ ਉਮੀਦ ਹੈ ਹੋਰ ਵੀ ਅ, ਇਹਨਾਂ ਤੋਂ ਰਿਕਵਰੀ ਹੋ ਸਕਦੇ।
ਇਹ ਮੋਹਾਲੀ ਦੇ ਵਿੱਚ ਰਹਿ ਕੇ ਸਟੂਡੈਂਟਸ ਵਗੈਰਾ ਨੂੰ ਸਪਲਾਈ ਕਰਦੇ ਸੀ ਜਾਂ ਕਿਸ ਤਰ੍ਹਾਂ?
ਹੋ ਸਕਦਾ ਹੈਗਾ, ਹੋ ਸਕਦਾ ਹੈ, ਕਿਉਂਕਿ ਉੱਥੇ ਰਹਿ ਰਹੇ ਸੀਗੇ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਖਾਲੀ Khanna ਵਿਖੇ ਨਹੀਂ, Khanna ਵਿਖੇ ਵੀ ਇਹਨਾਂ ਦੇ ਦੋ ਜੋ ਸਾਥੀ ਹੈ, ਜੱਗੀ ਹੈਗਾ ਤੇ ਦੂਜਾ ਇਹਨਾਂ ਦਾ ਜੋ ਮੁਹੰਮਦ ਯਾਸੀਨ ਹੈ, ਇਹਨਾਂ ਦੇ ਉੱਪਰ Khanna ਵਿਖੇ ਵੀ ਪੁਰਾਣੀ ਐਫ ਆਈ ਆਰਜ਼ ਹੈ ਐਨ ਡੀ ਪੀ ਐਸ ਐਕਟ ਦੇ ਅੰਡਰ। ਬਾਕੀ ਇਹਨਾਂ ਦੀ ਮੋਸਟਲੀ ਜੋ ਐਫ ਆਈ ਆਰਜ਼ ਹੈ, ਉਹ ਮੋਗਾ, ਫਿਰੋਜ਼ਪੁਰ ਏਰੀਆ ਦੀ ਹੈ, ਪਰ ਇਹ ਸਪਲਾਈ ਕਿਉਂਕਿ ਖਰੜ ਵਿਖੇ ਰਹਿ ਰਹੇ ਸੀਗੇ, ਖਰੜ ਇੱਕ ਅ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਐਜੂਕੇਸ਼ਨਲ ਹੱਬ ਬਣ ਚੁੱਕਾ ਹੈ, ਉੱਥੇ ਕਾਫੀ ਸਾਰੇ ਸਟੂਡੈਂਟਸ ਰਹਿੰਦੇ ਹੈ, ਤਾਂ ਹੋ ਸਕਦਾ ਉੱਥੇ ਸਪਲਾਈ ਕਰਦੇ ਹੋਣ। ਇਹਨਾਂ ਦੀ ਅੱਗੇ ਜੋ ਇਨਵੈਸਟੀਗੇਸ਼ਨ ਦੇ ਵਿੱਚ ਆਏਗਾ, ਉਹ ਅਸੀਂ ਫਿਰ ਐਸਐਸਪੀ, ਕੰਸਰਨਡ ਐਸਐਸਪੀ ਉਹਨਾਂ ਦੇ ਨਾਲ ਸ਼ੇਅਰ ਕਰਕੇ ਇਹਨਾਂ ਦੇ ਹੋਰ ਵੀ ਅੱਗੇ ਤਫਤੀਸ਼ ਦੇ ਵਿੱਚ ਜੋ ਜੋ ਆ- ਸਾਹਮਣੇ ਆਏਗਾ, ਅਕੋਰਡਿੰਗਲੀ ਫਿਰ ਅਸੀਂ ਐਕਸ਼ਨ ਲੈਂਗੇ।
ਪੈਸੇ ਤੋਂ ਬਿਨਾਂ ਮੈਡਮ ਹੋਰ ਕੀ ਰਿਕਵਰ ਕੀਤਾ ਗਿਆ ਵਾ?
ਅ, ਦੋ ਗੱਡੀਆਂ ਹੈ, ਇੱਕ ਫੋਰਚੂਨਰ ਕਾਰ ਹੈ, ਇੱਕ ਸਵਿਫਟ ਕਾਰ ਹੈ, ਦੋ ਲੱਖ ਡਰੱਗ ਮਨੀ ਹੈ, ਇੱਕ ਬੱਤੀ ਬੋਰ ਅ, ਦੀ ਪਿਸਟਲ ਹੈਗੀ ਤੇ ਦਸ ਗ੍ਰਾਮ ਹੈਰੋਇਨ ਹੈ। ਇਹ ਅੱਗੇ ਵੀ ਸਪਲਾਈ ਲੈਣ ਹੀ ਜਾ ਰਹੇ ਸੀਗੇ। ਜਿਸ ਦਿਨ ਇਹ ਫੜੇ ਗਏ ਸੀਗੇ, ਉਸ ਦਿਨ ਇਹਨਾਂ ਦੇ ਕਹਿਣ ਮੁਤਾਬਿਕ ਤਿੰਨ ਸੌ ਗ੍ਰਾਮ ਹੈਰੋਇਨ ਦੀ ਸ- ਸ- ਅ, ਉਹ ਸਪਲਾਈ ਹੀ ਲੈਣ ਜਾ ਰਹੇ ਸੀਗੇ, ਅ, ਉਹ ਲੈਣ ਜਾ ਰਹੇ ਸੀਗੇ, ਕਿਸੇ ਤੋਂ ਖਰੀਦਣ ਜਾ ਰਹੇ ਸੀਗੇ। ਉਹ ਇਹਨਾਂ ਦਾ ਉਹ ਪਲਾਨ ਫੋਇਲ ਹੋ ਗਿਆ ਕਿਉਂਕਿ ਪੰ- ਅ, ਅ, Khanna ਪੁਲਿਸ ਅ, ਅ, ਕੋਲੋਂ ਫੜੇ ਗਏ ਸੀਗੇ।
ਜਿਸ ਤੋਂ ਲੈਣ ਜਾ ਰਹੇ ਸੀ, ਉਹਤੇ ਅੱਗੇ ਇਨਵੈਸਟੀਗੇਸ਼ਨ ਕੀਤੀ ਤੁਸੀਂ?
ਆ- ਆ- ਅੱਗੇ ਕਰ ਰਹੇ। ਮੈਂ ਉਹੀ ਤੁਹਾਨੂੰ ਦੱਸਿਆ ਕਿ ਇੱਕ ਅ, ਅੰਮ੍ਰਿਤਸਰ ਦਾ ਜੋ ਲਵਪ੍ਰੀਤ ਐਲਪੀ ਹੈ, ਉਹ ਇਹਨਾਂ ਦਾ ਸਪਲਾਇਰ ਹੈਗਾ। ਜਿਹੜੇ ਫਰੀਦਕੋਟ ਵਿਖੇ ਗੁਰਲਾਲ ਤੇ ਹਰਦੀਪ ਦੀਪਾ ਹੈ, ਉਹ ਇਹਨਾਂ ਨੂੰ ਅੱਗੇ ਇਨਫੋਰਮੇਸ਼ਨ ਦਿੰਦੇ ਸੀਗੇ ਤੇ ਇਹ ਜੇਲ੍ਹ ਅ, ਤੋਂ ਇੱਕ ਮੋਡਿਊਲ ਚੱਲ ਰਿਹਾ ਸੀਗਾ।
ਮੈਡਮ, ਏਜ ਕਿੰਨੀ ਸਾਰੇ ਜਣਿਆਂ ਦੀ?
ਤਨੂ ਲਾ ਗ੍ਰੈਜੂਏਟ ਹੈ ਸਰ।
ਏਜ ਕਿੰਨੀ ਹੈ ਸਾਰਿਆਂ ਦੀ?
ਏਜ ਇਹਨਾਂ ਦੀ ਪੱਚੀ ਤੋਂ ਲੈ ਕੇ ਪੰਤਾਲੀ ਦੇ ਵਿੱਚ ਵਿੱਚ ਸਾਰੇ ਕੇ ਸਾਰੇ।
ਸਰ, ਤਨੂ ਲਾ।
ਕੁੜੀ ਹੈਗੀ, ਉਹ ਲਾਅ ਦੀ ਪੜ੍ਹਾਈ ਕੀਤੀ। ਬਾਕੀ ਵੀ ਆ ਸਾਰੇ ਕੇ ਸਾਰੇ ਉੱਦਾਂ ਪੜ੍ਹੇ ਲਿਖੇ ਵੀ ਹੈ ਤੇ ਆਪਣਾ ਇਹ ਅ, ਪੜ੍ਹੇ ਲਿਖੇ ਹੋ ਕੇ ਅ, ਪੂਰਾ ਪੂਰਾ ਫਾਈਨੈਂਸ਼ੀਅਲੀ ਇਸ ਚੀਜ਼ ਨੂੰ ਰਨ ਕਰ ਰਹੇ ਸੀਗੇ ਤੇ ਇਹਨਾਂ ਦੇ ਕੋਲ- ਪੰਜਾਬ ਵਿਖੇ ਕੀਤਾ ਹੋਇਆ ਹੈਗਾ ਨੇ।
ਇਹ
ਇਹ ਪ੍ਰੈਕਟਿਸ ਵਾਲਾ ਵੀ ਮੈਮ ਕਰਦੇ ਸੀ?
ਨਹੀਂ ਨਹੀਂ, ਪਰ ਪ੍ਰੈਕਟਿਸ ਨਹੀਂ ਕਰੀ ਜੀ, ਕ੍ਰਾਈਮ ਕਰ ਰਹੀ ਹੈ ਉਹ ਤਾਂ, ਪ੍ਰੈਕਟਿਸ ਕਿੱਥੇ ਕਰ ਰਹੀ ਹੈਗੀ?
Right ma'am, thank you.
ਜੀ, thank you ਜੀ। ਅ, ਦੂਜਾ ਜੋ ਕੇਸ ਹੈਗਾ, ਉਹ ਅ, ਜੰਗੇੜਾ ਮਲੌਦ ਵਿਖੇ ਇੱਕ ਪੈਟਰੋਲ ਪੰਪ ਤੋਂ ਖੋਹ ਅ, ਦੀ ਇੱਕ ਇੱਕ ਸੌ ਬਾਰਾਂ ਦੇ ਉੱਪਰ ਇੱਕ ਅ, ਇਤਲਾਹ ਆਈ ਸੀਗੀ। ਇਮੀਡੀਏਟਲੀ ਪੁਲਿਸ ਹਰਕਤ ਦੇ ਵਿੱਚ ਆਈ ਤੋਂ ਅ, ਸਾਨੂੰ ਪਤਾ ਲੱਗਿਆ ਕਿ ਜੋ ਅ, ਪੈਟਰੋਲ ਪੰਪ ਹੈ, ਉਹਦੇ ਹੀ ਦੋ ਵਰਕਰ ਸੀਗੇ, ਅ, ਪ੍ਰਕਾ- ਅ, ਪ੍ਰਵੀਨ ਕੁਮਾਰ ਝਾ ਤੇ ਸਿਕੰਦਰ ਕੁਮਾਰ ਝਾ। ਉਹਨਾਂ ਨੇ ਆ ਚੋਰੀ ਨੂੰ ਅੰਜਾਮ ਦਿੱਤਾ ਗਿਆ ਸੀਗਾ ਤੇ ਉਨੱਤੀ ਦੀ ਵਾਰਦਾਤ ਸੀਗੀ। ਬਾਈ ਈਵਨਿੰਗ ਇੱਕ ਬੰਦੇ ਨੂੰ ਅਰੈਸਟ ਵੀ ਕਰ ਲਿਆ ਗਿਆ ਸੀਗਾ ਤੇ ਅ, ਅਗਲੇ ਦੁਪਹਿਰ ਤੱਕ ਤੀਹ ਤਾਰੀਖ ਨੂੰ ਦੋਨੋਂ ਪਰਸਨ ਅਰੈਸਟ ਕਰ ਲਏ ਤੇ ਤੇ ਇੱਕ ਲੱਖ ਸੱਠ ਹਜ਼ਾਰ ਦੇ ਜੋ ਇਹਨਾਂ ਨੇ ਲੁੱਟ ਕੀਤੀ ਸੀਗੀ, ਉਹ ਅ, ਉਹਦੇ ਵਿੱਚੋਂ ਇੱਕ ਲੱਖ ਅਠੱਤੀ ਹਜ਼ਾਰ ਰਿਕਵਰ ਹੋ ਚੁੱਕਾ ਹੈ। ਹੁਣ ਇਹਨਾਂ ਦੀ ਪੁੱਛਗਿੱਛ ਕੀ- ਕਰ ਰਹੀ ਹੈ ਪੁਲਿਸ ਤੇ ਹੋਰ ਵੀ ਇਹਨਾਂ ਤੋਂ ਰਿਕਵਰੀ ਹੋ ਸਕਦੀ ਹੈ। ਤੇ ਤੀਜੀ ਅ, ਜੋ ਅ, ਵਾਰਦਾਤ ਹੈਗੀ, ਉਹ ਇੱਕ ਤਾਰੀਖ ਨੂੰ ਅ, ਅ, ਜੋ ਪੁਲਿਸ ਨੇ ਨਾਕਾਬੰਦੀ ਕੀਤੀ ਸੀਗੀ, ਦੁਰਾਹਾ ਪੁਲਿਸ ਨੇ, ਉੱਥੇ ਇੱਕ ਅ, ਇੱਕ ਕਾਰ P B ਦਸ C C Z ਅਠਾਸੀ ਪਚਵੰਜਾ ਆ ਗੱਡੀ ਨੂੰ ਨਾਕੇ 'ਤੇ ਅ, ਰੋਕਿਆ ਗਿਆ ਸੀਗਾ ਤੇ ਜਦੋਂ ਇਹਦੀ ਸਰਚ ਕੀਤੀ ਗਈ ਸੀਗੀ, ਮੁੱਢਲੀ ਸਰਚ ਦੇ ਅ, ਦੌਰਾਨ ਹੀ ਇਹਦੇ ਵਿਖੇ ਅ, ਤਿੰਨ ਸੌ ਗ੍ਰਾਮ ਅਫੀਮ ਅਫੀਮ ਤੇ ਗਿਆਰਾਂ ਕਿਲੋ ਭੁੱਕੀ ਰਿਕਵਰ ਹੋਈ ਤੇ ਪਰਸਨ ਜੋ ਹੈ ਉਹਨਾਂ ਦਾ ਨਾਮ ਹੈਗਾ ਸੰਦੀਪ ਸਿੰਘ ਤੇ ਕਰਨ ਕੁਮਾਰ। ਆ ਦੋਨੋਂ ਪਰਸਨ ਨੂੰ ਅਰੈਸਟ ਕਰ ਲਿਆ ਗਿਆ ਹੈਗਾ ਤੇ ਇਹਨਾਂ ਦੇ ਉੱਪਰ ਪੁਰਾਣੇ ਵੀ ਐਨਡੀਪੀਐਸ ਦਾ ਕੇ ਐਕਟ ਦੇ ਅੰਡਰ, ਵੇਰੀਅਸ ਧਾਰਾਵਾਂ ਦੇ ਅੰਡਰ ਪਰਚੇ ਵੀ ਮਿਲੇ ਹੈ ਤੇ ਆ ਵੀ ਇੱਥੇ ਡਰੱਗ ਦੀ ਸਪਲਾਈ ਕਰਦੇ ਸੀਗੇ ਤੇ ਦੋ ਹੋਰ ਬੰਦੇ ਇਸ ਤਰੀਕੇ ਨਾਲ ਅ, ਦੋਰਾਹਾ ਪੁਲਿਸ ਨੇ ਐਂਡ Khanna ਦੇ ਵਿਖੇ ਅਰੈਸਟ ਕੀਤੇ ਗਏ। ਤੇ ਹੁਣ ਅ, ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਹੀ ਚਾਹੁੰਦੀ ਹਾਂ ਕਿ ਸਾਡੇ ਅ, Khanna ਵਿਖੇ ਕਾਫੀ ਵਧੀਆ ਤਰੀਕੇ ਨਾਲ ਯੁੱਧ ਨਸ਼ਾ ਵਿਰੁੱਧ ਦੀ ਅੱਜ ਮੁਹਿੰਮ ਇਹ ਚੱਲ ਰਹੀ ਹੈ। ਹੁਣ ਮੈਂ ਅ, ਅ, ਦੁਬਾਰਾ ਇੱਕ ਵਾਰੀ ਫਿਰ ਪ੍ਰੈਸ ਦਾ ਸਹਿਯੋਗ ਮੈਂ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਸਾਡਾ ਸਾਥ ਦਿਓ ਤੇ ਅਸੀਂ ਕਾਫੀ ਹੱਦ ਤੱਕ ਡਰੱਗ ਦੇ ਉੱਪਰ ਨਕੇਲ ਪਾ ਚੁੱਕੇ। ਹੁਣ ਇੱਕ ਆਖਰੀ ਲੈਪ ਹੈਗੀ ਇਸ ਮੈਰਾਥਨ ਦੀ। ਹੁਣ ਇਸ ਆਖਰੀ ਲੈਪ ਦੇ ਵਿੱਚ ਤੁਹਾਡਾ ਸਪੋਰਟ ਤੇ ਤੁਹਾਡੇ ਸਹਿਯੋਗ ਦਾ ਸਾਨੂੰ ਬਹੁਤ ਜ਼ਿਆਦਾ ਉਸ ਚੀਜ਼ ਦੀ ਲੋੜ ਹੈਗੀ। ਸਾਡਾ ਸਾਥ ਦਿਓ ਤੇ ਸਾਡੇ ਨਾਲ ਇਨਫੋਰਮੇਸ਼ਨ ਵੀ ਸ਼ੇਅਰ ਕਰੋ ਤਾਂ ਕਿ ਅਸੀਂ Khanna ਨੂੰ ਡਰੱਗ ਮੁਕਤ ਬਣਾ ਪਾਏ। Thank you ਜੀ, thank you ਜੀ।
Thank you ma'am, thank you so much.